ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਹੈ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇ ਵੀਡੀਓ ਦੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ, ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਵਾਹਿਗੁਰੂ ਜੀ ਜ਼ਰੂਰ ਲਿਖਿਆ ਕਰੋ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਅਕਸਰ ਸਮਝਾਉਂਦੇ ਹੋਏ ਕਹਿੰਦੇ ਆ ਕਿ ਭਾਈ ਪਰਮਪਿਤਾ ਪਰਮਾਤਮਾ ਜੀ ਦੇ ਵੱਲੋਂ ਮਿਲੀ ਹੋਈ ਮਨੁੱਖੀ ਦੇਹ, ਇਹ ਮਨੁੱਖੀ ਜਾਮਾ, ਇਸ ਦਾ ਹਰ ਇੱਕ ਸਵਾਸ ਬਹੁਤ ਕੀਮਤੀ ਆ, ਬਹੁਤ ਅਨਮੋਲ ਆ। ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਦੋਂ ਜਨਮ ਦੇ ਕੇ ਸਾਨੂੰ ਇਸ ਧਰਤੀ ਤੇ ਭੇਜਿਆ ਤਾਂ ਸਾਡੀ ਉਮਰ ਦਿਨਾਂ ਵਿੱਚ ਨਹੀਂ ਲਿਖੀ, ਨਾ ਹੀ ਮਹੀਨਿਆਂ ਵਿੱਚ ਲਿਖੀ ਆ, ਨਾ ਹੀ ਸਾਲਾਂ ਦੇ ਵਿੱਚ ਲਿਖੀ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਗਿਣਤੀ ਦੇ ਸਵਾਸ ਦੇ ਕੇ ਭੇਜਿਆ। ਸਾਡੀ ਉਮਰ ਸਵਾਸਾਂ ਦੇ ਵਿੱਚ ਲਿਖੀ ਗਈ ਆ। ਇਹ ਗਿਣਤੀ ਦੇ ਸਵਾਸ ਸਾਨੂੰ ਮਿਲੇ ਆ। ਜਿੱਦਣ ਸਾਡੇ ਸਵਾਸਾਂ ਦੀ ਪੂੰਜੀ ਖਤਮ ਹੋ ਗਈ, ਸਾਨੂੰ ਆਪਣੇ ਸਾਰੇ ਕੰਮ ਵਿੱਚ ਵਿਚਾਲੇ ਛੱਡ ਕੇ ਵਾਪਸ ਜਾਣਾ ਪੈਣਾ ਹੈ। ਸੋ ਇਸ ਕਰਕੇ ਮਹਾਂਪੁਰਖ ਜੀ ਵਾਰ-ਵਾਰ ਇਹ ਗੱਲ ਸਮਝਾਉਂਦੇ ਆ ਕਿ ਆਪਣੇ ਇਹਨਾਂ ਕੀਮਤੀ ਸਵਾਸਾਂ ਦੀ ਕਦਰ ਕਰੋ, ਹਰ ਸਵਾਸ ਨੂੰ ਹੀ guru ਚਰਨਾਂ ਦੇ ਲੇਖੇ ਲਾ ਦਿਓ। ਕਿਉਂਕਿ ਜਿਸ ਸਵਾਸ ਦੇ ਵਿੱਚ ਅਸੀਂ ਪਰਮਪਿਤਾ ਪਰਮਾਤਮਾ ਦਾ ਨਾਮ ਜਪਦੇ ਹਾਂ, ਪਰਮਾਤਮਾ ਦੀ ਭਗਤੀ ਕਰਦੇ ਹਾਂ, ਉਹ ਸਵਾਸ ਹੋਰ ਵੀ ਕੀਮਤੀ ਹੋ ਜਾਂਦੇ ਨੇ। ਜਾਂ ਇੰਜ ਕਹਿ ਲਈਏ ਕਿ ਜਿਸ ਸਵਾਸ ਦੇ ਵਿੱਚ ਅਸੀਂ ਨਾਮ ਜਪਿਆ, ਉਹ ਸਵਾਸ ਸਾਡੀ ਕੀਮਤ ਵਧਾ ਦਿੰਦੇ ਨੇ। ਸੋ ਇਸ ਕਰਕੇ ਕੋਸ਼ਿਸ਼ ਕਰੀਏ ਕਿ ਹਰ ਸਵਾਸ guru ਚਰਨਾਂ ਦੇ ਲੇਖੇ ਲੱਗੇ, ਪਰਮਪਿਤਾ ਪਰਮਾਤਮਾ ਜੀ ਦਾ ਨਾਮ ਜਪਦਿਆਂ ਹੋਇਆਂ ਬੀਤੇ। ਮਹਾਂਪੁਰਖ ਜੀ ਵਾਰ-ਵਾਰ ਸਮਝਾਉਂਦੇ ਕਿ ਭਾਈ ਅੰਮ੍ਰਿਤ ਵੇਲੇ ਦੀ ਭਜਨ ਬੰਦਗੀ ਕਰਨੀ ਤਾਂ ਜ਼ਰੂਰੀ ਆ। ਕੋਸ਼ਿਸ਼ ਕਰੋ ਕਿ ਦਿਨ ਦੇ ਵਿੱਚ ਵੀ ਜਦੋਂ ਕੰਮ ਧੰਦੇ ਕਰਦੇ ਹੋ, ਆਪਣੀ ਕਿਰਤ ਕਰਦੇ ਹੋ, ਉਦੋਂ ਵੀ ਨਾਲ ਨਾਲ ਨਾਮ ਜਪੋ। ਹੱਥ ਕੰਮ ਕਰਨ, ਮਨ ਸਾਡਾ guru guru ਕਰੇ। ਤੇ ਖਾਸ ਕਰਕੇ ਇਹ ਜੋ ਕੱਲ੍ਹ ਨੂੰ ਮਹੀਨਾ ਸ਼ੁਰੂ ਹੋਣ ਜਾ ਰਿਹਾ ਏ, ਇਸ ਮਹੀਨੇ ਬਾਰੇ ਆਪਾਂ ਸਭ ਨੇ ਸੁਣਿਆ ਕਿ ਇਸ ਮਹੀਨੇ ਦੇ ਵਿੱਚ ਕਿਹਾ ਜਾਂਦਾ ਸਾਡੀ ਕੀਤੀ ਹੋਈ ਭਜਨ ਬੰਦਗੀ, ਕੀਤੀ ਹੋਈ ਭਗਤੀ, ਕੀਤੇ ਹੋਏ ਦਾਨ ਪੁੰਨ ਦਾ ਬਹੁਤ ਜ਼ਿਆਦਾ ਫਲ ਮਿਲਦਾ ਹੈ। ਸੋ ਇਸ ਕਰਕੇ ਇਸ ਮਹੀਨੇ ਦੇ ਵਿੱਚ ਕੋਸ਼ਿਸ਼ ਕਰੀਏ ਕਿ ਹਰ ਸਵਾਸ ਹੀ guru ਚਰਨਾਂ ਦੇ ਲੇਖੇ ਲੱਗੇ, ਨਾਮ ਜਪਦਿਆਂ ਹੋਇਆਂ ਬੀਤੇ। ਇਸ ਮਹੀਨੇ ਦੇ ਵਿੱਚ ਇਸ਼ਨਾਨ ਕਰਨ ਦੀ ਬਹੁਤ ਜ਼ਿਆਦਾ ਮਹੱਤਤਾ ਹੈ। ਕੱਲ ਸੰਗਰਾਂਦ ਵਾਲੇ ਦਿਨ ਲੋਕ ਤੀਰਥ ਸਥਾਨਾਂ ਤੇ ਜਾ ਕੇ ਇਸ਼ਨਾਨ ਕਰਦੇ ਆ, ਸਾਰਾ ਹੀ ਮਹੀਨਾ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਭਜਨ ਬੰਦਗੀ ਕਰਦੇ ਆ। ਪਰ ਕਈ ਭੈਣ ਭਰਾ ਏ ਜੋ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਨਹੀਂ ਕਰ ਪਾਉਂਦੇ, ਤਾਂ ਉਹਨਾਂ ਦੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਆਉਂਦੇ ਆ ਕਿ ਸਾਡੇ ਤੋਂ ਇਸ਼ਨਾਨ ਨਹੀਂ ਕੀਤਾ ਗਿਆ ਤਾਂ ਕੀ ਸਾਨੂੰ ਗੁਰੂ ਸਾਹਿਬ ਜੀ ਦੀ ਖੁਸ਼ੀ ਨਹੀਂ ਮਿਲੇਗੀ? ਤਾਂ ਸੰਗਤ ਜੀ, ਸਾਨੂੰ ਵਾਰ-ਵਾਰ ਇਹ ਗੱਲ ਸਮਝਾਈ ਜਾਂਦੀ ਕਿ ਇਸ਼ਨਾਨ ਦਾ ਸੰਬੰਧ ਸਾਡੇ ਸਰੀਰ ਦੇ ਨਾਲ ਆ। ਸਭ ਤੋਂ ਜ਼ਰੂਰੀ ਇਸ਼ਨਾਨ ਆ ਸਾਡੇ ਮਨ ਦਾ, ਤੇ ਮਨ ਦਾ ਇਸ਼ਨਾਨ ਹੋਣਾ ਹੈ ਬਾਣੀ ਦੇ ਨਾਲ, ਨਾਮ ਦੇ ਨਾਲ। ਮਹਾਂਪੁਰਖ ਜੀ ਕਹਿੰਦੇ ਜੇ ਤਨ ਦਾ ਇਸ਼ਨਾਨ ਨਹੀਂ ਵੀ ਕਰਾਇਆ ਜਾਂਦਾ, ਪਰ ਮਨ ਦਾ ਇਸ਼ਨਾਨ ਜ਼ਰੂਰ ਕਰੋ, ਨਾਮ ਜ਼ਰੂਰ ਜਪੋ, ਭਜਨ ਬੰਦਗੀ ਜ਼ਰੂਰ ਕਰੋ। ਕਈ ਭੈਣ ਭਰਾ ਨੇ ਜੋ ਆਪਣੀ ਸਰੀਰਕ ਸਮੱਸਿਆ ਦੇ ਕਾਰਨ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਨਹੀਂ ਕਰ ਪਾਉਂਦੇ, ਤਾਂ ਇਹਦੇ ਵਿੱਚ ਕੋਈ ਗੱਲ ਨਹੀਂ, ਆਪਣਾ ਹੱਥ ਪੈਰ ਮੂੰਹ ਚੰਗੀ ਤਰ੍ਹਾਂ ਧੋ ਕੇ, ਜੇਕਰ ਹੱਥ ਪੈਰ ਮੂੰਹ ਵੀ ਨਹੀਂ ਧੋਤਾ ਜਾਂਦਾ ਤਾਂ ਨਾਮ ਤਾਂ ਜਪਣਾ ਹੀ ਜਪਣਾ ਹੈ। ਉਹ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਦਿਲ ਦੀਆਂ ਜਾਣਦੇ ਨੇ, ਉਹਨਾਂ ਨੂੰ ਪਤਾ ਹੈ ਕਿਹਦੀ ਮਜਬੂਰੀ ਆ, ਕੌਣ ਬਹਾਨਾ ਬਣਾ ਰਿਹਾ ਏ। ਸੋ ਜੇ ਤਾਂ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕੀਤਾ ਜਾਂਦਾ ਏ ਤਾਂ ਬਹੁਤ ਵਧੀਆ ਗੱਲ ਆ, ਜ਼ਰੂਰ ਕਰੋ, ਕਿਉਂਕਿ ਇਸ਼ਨਾਨ ਕਰਕੇ ਸਾਡੇ ਸਰੀਰ ਦਾ ਆਲਸ ਦਲਿੱਦਰ ਲਹਿ ਜਾਂਦਾ ਏ। ਅਸੀਂ ਮਨ ਲਾ ਕੇ ਨਾਮ ਜਪ ਸਕਦੇ ਹਾਂ। ਕਈ ਵਾਰ ਬੰਦਾ ਨੀਂਦ 'ਚ ਉੱਠ ਬੈਠ ਕੇ ਨਾਮ ਜਪਣ ਲੱਗਦਾ ਏ ਤਾਂ ਆਲਸ ਨੀਂਦ ਹੀ ਖਹਿੜਾ ਨਹੀਂ ਛੱਡਦੀ। ਸੋ ਜੇ ਇਸ਼ਨਾਨ ਕਰਕੇ ਨਾਮ ਜਪਦੇ ਹੋ ਤਾਂ ਬਹੁਤ ਵਧੀਆ ਗੱਲ ਆ, ਪਰ ਜੇ ਕਿਸੇ ਵੀ ਕਾਰਨ ਕਰਕੇ ਇਸ਼ਨਾਨ ਨਹੀਂ ਕੀਤਾ ਗਿਆ ਤਾਂ ਨਾਮ ਜਪਣ ਦਾ ਨਾਗਾ ਨਹੀਂ ਪਾਉਣਾ। ਬਾਕੀ ਇਸ ਮਹੀਨੇ ਦੇ ਵਿੱਚ ਤਾਂ ਖਾਸ ਕਰਕੇ ਇਸ ਮਹੀਨੇ ਦਾ ਇੱਕ ਪਲ, ਇੱਕ ਛਿਣ ਵੀ ਬਿਰਥਾ ਨਾ ਜਾਵੇ, ਖਾਸ ਕਰਕੇ ਅੰਮ੍ਰਿਤ ਵੇਲੇ ਦਾ। ਸਵੇਰੇ ਜਦੋਂ ਉੱਠਣਾ ਹੈ, ਸਾਡੀ ਅੱਖ ਖੁੱਲੀ, ਅੱਖ ਖੁੱਲ੍ਹਦਿਆਂ ਸਾਰ ਹੀ ਸਾਡੀ ਰਸਨਾ ਤੇ ਆਵੇ ਸਤਿਨਾਮ ਵਾਹਿਗੁਰੂ, ਮਾਲਕਾ ਤੇਰਾ ਸ਼ੁਕਰ ਆ। ਪਹਿਲਾਂ ਬੀਤੀ ਸੋਹਣੀ ਰਾਤ ਦੇ ਲਈ ਸ਼ੁਕਰਾਨਾ, ਆਪਦੇ ਸੋਹਣੇ ਸਰੀਰ ਦੇ ਲਈ ਸ਼ੁਕਰਾਨਾ, ਅੰਮ੍ਰਿਤ ਵੇਲੇ ਆਪ ਜੀ ਨੇ ਉਠਾ ਦਿੱਤਾ ਉਹਦੇ ਲਈ ਸ਼ੁਕਰਾਨਾ, ਕਿਉਂਕਿ ਅੰਮ੍ਰਿਤ ਵੇਲੇ ਵੀ ਮਾਲਕ ਦੀ ਕਿਰਪਾ ਤੋਂ ਬਿਨਾਂ ਨਹੀਂ ਉੱਠਿਆ ਜਾ ਸਕਦਾ। ਸੋ ਜੇ ਅੰਮ੍ਰਿਤ ਵੇਲੇ ਜਾਗ ਆਉਂਦੀ ਆ, 3 ਵਜੇ ਤੋਂ ਲੈ ਕੇ 6 ਵਜੇ ਦੇ ਵਿਚਕਾਰ ਜਾਗ ਆ ਜਾਂਦੀ ਆ, ਤਾਂ ਪਹਿਲਾਂ ਮਾਲਕ ਦਾ ਸ਼ੁਕਰਾਨਾ ਕਰੋ ਕਿ ਮਾਲਕਾ ਤੇਰਾ ਸ਼ੁਕਰ ਆ, ਸ਼ੁਕਰ ਆ। ਫਿਰ ਮੂਲ ਮੰਤਰ ਜੀ ਦਾ ਜਾਪ ਕਰੋ। ਜੇ ਮੂਲ ਮੰਤਰ ਜੀ ਦਾ ਜਾਪ ਨਹੀਂ ਕਰ ਸਕਦੇ ਤਾਂ ਗੁਰਮੰਤਰ ਜਾਪ ਜ਼ਰੂਰ ਕਰੋ। ਫਿਰ ਇਸ਼ਨਾਨ ਕਰਦਿਆਂ ਹੋਇਆਂ ਵੀ ਸਾਡਾ ਮਨ ਗੁਰੂ ਗੁਰੂ ਕਰਦਾ ਰਵੇ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਮਹਾਂਪੁਰਖ ਜੀ ਅਕਸਰ ਇਹ ਸ਼ਬਦ ਦਾ ਜਾਪ ਸਾਨੂੰ ਇਸ਼ਨਾਨ ਕਰਨ ਵੇਲੇ ਕਰਨ ਨੂੰ ਕਹਿੰਦੇ ਆ, ਪਰ ਜੇ ਤੁਸੀਂ ਇਹਨਾਂ ਪੰਕਤੀਆਂ ਦਾ ਉਚਾਰਨ ਨਹੀਂ ਕਰ ਸਕਦੇ ਤਾਂ ਇਸ਼ਨਾਨ ਕਰਦਿਆਂ ਹੋਇਆਂ ਤੁਸੀਂ ਵਾਹਿਗੁਰੂ ਵਾਹਿਗੁਰੂ ਜੀ ਜਪਦੇ ਰਹੋ। ਜੇ ਕਿਸੇ ਦੇ ਸਰੀਰ ਨੂੰ ਕੋਈ ਦੁੱਖ ਰੋਗ ਆ, ਉਹ ਇਸ਼ਨਾਨ ਕਰਦਿਆਂ ਹੋਇਆਂ ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ ਜੀ, ਇੰਨਾ ਹੀ ਕਹਿ ਦਵੇ।
ਬਸ ਮਾਲਕ ਨੂੰ ਯਾਦ ਕਰਨਾ ਹੈ, ਭਾਵੇਂ ਕਿਸੇ ਵੀ ਤਰੀਕੇ ਦੇ ਨਾਲ ਕਰ ਲਓ, ਕਿਸੇ ਵੀ ਨਾਮ ਦੇ ਨਾਲ ਯਾਦ ਕਰ ਲਓ। ਉਹ ਅੰਤਰਜਾਮੀ ਪਾਤਸ਼ਾਹ ਦਿਲਾਂ ਦੀਆਂ ਜਾਣਨ ਵਾਲੇ ਸਭ ਜਾਣਦੇ ਆ। ਉਹ ਦੇਖਦੇ ਆ ਸਾਡੇ ਮਨ ਦੀ ਭਾਵਨਾ। ਜੇ ਸਾਡੇ ਮਨ ਦੇ ਵਿੱਚ ਉਹਨਾਂ ਦੇ ਪ੍ਰਤੀ ਪ੍ਰੇਮ, ਪਿਆਰ, ਸਤਿਕਾਰ ਆ, ਸ਼ਰਧਾ ਭਾਵਨਾ ਹੈ, ਤਾਂ ਫਿਰ ਜਿਵੇਂ ਮਰਜ਼ੀ ਜਪ ਲਓ, ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਪ੍ਰਵਾਨ ਹੀ ਪ੍ਰਵਾਨ ਆ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਚੁਸਤ ਚਲਾਕੀਆਂ ਨਹੀਂ ਚੱਲਦੀਆਂ, ਭੋਲੇ ਭਾਅ ਭਾਗ ਲੱਗਦੇ ਨੇ। ਸੋ ਹਰ ਰੋਜ਼ ਅੰਮ੍ਰਿਤ ਵੇਲੇ ਉੱਠਣਾ ਹੈ, ਉੱਠ ਕੇ ਨਾਮ ਜਪਣਾ ਹੈ। ਤੇ ਖਾਸ ਕਰਕੇ ਜਿਹੜਾ ਕੱਲ੍ਹ ਦਾ ਮਹੀਨਾ ਮਾਘ ਦਾ ਮਹੀਨਾ ਸ਼ੁਰੂ ਹੋਣ ਜਾ ਰਿਹਾ ਹੈ, ਇਸ ਮਹੀਨੇ ਦੇ ਵਿੱਚ ਤਾਂ ਵੱਧ ਤੋਂ ਵੱਧ ਭਜਨ ਬੰਦਗੀ ਕਰੋ। ਆਪਣੇ ਆਪ ਨੂੰ ਖੁਦ ਹੀ ਨੇਮ ਦੇ ਦਿਓ, ਕੁਝ ਐਸਾ ਨੇਮ ਦਿਓ ਜਿਹੜਾ ਸਾਡਾ ਛੁੱਟੇ ਨਾ। ਜਿਵੇਂ ਅੰਮ੍ਰਿਤ ਵੇਲੇ ਉੱਠ ਕੇ ਆਪਾਂ ਨਾਮ ਜਪਦੇ ਹਾਂ, ਗੁਰਬਾਣੀ ਦਾ ਪਾਠ ਕਰਦੇ ਹਾਂ, ਨਾਲ ਨਾਲ 6 ਮਾਲਾ ਮੂਲ ਮੰਤਰ ਜੀ ਦੇ ਜਾਪ ਦੀ ਕਰਨੀ ਸ਼ੁਰੂ ਕਰ ਦਈਏ। ਆਪਣੇ ਆਪ ਤੇ ਖੁਦ ਹੀ ਬੈਣ ਲਗਾ ਲਈਏ। 2 ਮਾਲਾ ਸਵੇਰੇ ਕਰ ਲਈਆਂ, 2 ਮਾਲਾ ਦੁਪਹਿਰੇ ਕਰ ਲਈਆਂ, 2 ਮਾਲਾ ਸ਼ਾਮ ਨੂੰ ਕਰ ਲਈਆਂ। ਇਸ ਤਰ੍ਹਾਂ ਆਪਾਂ 6 ਮਾਲਾ ਮੂਲ ਮੰਤਰ ਜੀ ਦਾ ਜਾਪ ਕਰ ਸਕਦੇ ਹਾਂ। ਜੇ ਯਾਦ ਨਹੀਂ ਰਹਿੰਦਾ ਤਾਂ ਰੋਟੀ ਖਾਣ ਵੇਲੇ ਦਾ ਨਿਯਮ ਬਣਾ ਲਓ ਕਿ ਮੈਂ ਰੋਟੀ ਨਾਮ ਜਪਣ ਤੋਂ ਬਾਅਦ ਖਾਣੀ ਆ। 2 ਮਾਲਾ ਜਪਣ ਤੋਂ ਬਾਅਦ ਸਵੇਰ ਦਾ ਪ੍ਰਸ਼ਾਦਾ, 2 ਮਾਲਾ ਜਪਣ ਤੋਂ ਬਾਅਦ ਹੀ ਰਾਤ ਦਾ ਪ੍ਰਸ਼ਾਦਾ। ਜੇ ਦੁਪਹਿਰੇ ਛਕਦੇ ਹੋ ਤਾਂ ਵੀ ਇਹ ਬੈਣ ਹੋਵੇ ਕਿ ਪਹਿਲਾਂ 2 ਮਾਲਾ ਮੂਲ ਮੰਤਰ ਜੀ ਦੇ ਜਾਪ ਦੀਆਂ ਕਰਨੀਆਂ। ਜੇ ਬੰਦੇ ਦਾ ਜਪਣ ਦਾ ਮਨ ਆ ਤਾਂ ਉਹਨੇ ਕੰਮਾਂ ਕਾਰਾਂ ਦੇ ਵਿੱਚੋਂ ਵੀ ਟਾਈਮ ਕੱਢ ਲੈਣਾ ਏ। ਜਪਣ ਵਾਲਿਆਂ ਨੇ ਬਹਾਨੇ ਬਣਾ ਬਣਾ ਕੇ ਜਪ ਲੈਂਦੇ ਨੇ, ਤੇ ਜਿਨ੍ਹਾਂ ਨੇ ਨਹੀਂ ਜਪਣਾ ਉਹਨਾਂ ਦੇ ਕੋਲ ਨਾ ਜਪਣ ਦੇ ਵੀ 100 ਬਹਾਨੇ। ਸੋ ਬਹਾਨਿਆਂ ਦੇ ਨਾਲ ਗੱਲ ਨਹੀਂ ਬਣਨੀ, ਬੇੜਾ ਪਾਰ ਤਾਂ ਨਾਮ ਜਪ ਕੇ ਹੀ ਹੋਣਾ ਏ। ਭਾਵੇਂ ਅਸੀਂ ਲੱਖਾਂ ਕਰੋੜਾਂ ਰੁਪਈਏ ਕਮਾ ਲਈਏ, ਆਖਰੀ ਵੇਲੇ ਸਾਡੇ ਨਾਲ ਜਾਣੇ ਨੇ ਸਾਡੇ ਕੀਤੇ ਹੋਏ ਚੰਗੇ ਕਰਮ, ਸਾਡਾ ਜਪਿਆ ਹੋਇਆ ਨਾਮ, ਇਹੀ ਦਰਗਾਹੀ ਕਮਾਈ ਆ, ਇਸੇ ਕਮਾਈ ਨੇ ਹੀ ਉੱਥੇ ਕੰਮ ਆਉਣਾ ਹੈ। ਸੋ ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ, ਪਰ ਜੇਕਰ ਕੋਈ ਵੀ ਗੱਲ ਵਿੱਚੋਂ ਤੁਹਾਨੂੰ ਚੰਗੀ ਨਹੀਂ ਲੱਗੀ ਤਾਂ ਤੁਸੀਂ ਮੈਨੂੰ ਆਪਣੀ ਛੋਟੀ ਜਾਂ ਵੱਡੀ ਸਮਝ ਕੇ ਮਾਫ਼।